ਵੀਹ ਦਿਨਾਂ ਦੇ ਵਿੱਚ ਪਨੀਰੀ ਕਿਵੇਂ ਤਿਆਰ ਕਰੀਏ, ਪੱਚੀ ਦਿਨਾਂ ਦੇ ਵਿੱਚ ਕਿਵੇਂ ਕਰੀਏ, ਇਹੋ ਜਿਹੇ ਸਵਾਲ ਬਹੁਤ ਆ ਰਹੇ ਨੇ, ਜਿਹੜੇ ਕਿ WhatsApp ਗਰੁੱਪਾਂ ਦੇ ਵਿੱਚ ਵੀ ਕਿਸਾਨ ਵੀਰਾਂ ਤੋਂ ਪੁੱਛੇ ਜਾ ਰਹੇ ਨੇ ਤੇ ਕਮੈਂਟ ਬਾਕਸਾਂ ਦੇ ਵਿੱਚ ਵੀ ਪੁੱਛੇ ਜਾ ਰਹੇ ਨੇ। ਤੇ ਹਰੇਕ ਵੈਰਾਈਟੀ ਦੇ ਦਿਨ ਹੁੰਦੇ ਨੇ, ਤੇ ਜਿਹੜੀਆਂ ਸ਼ਾਰਟ ਡਿਊਰੇਸ਼ਨ ਵੈਰਾਈਟੀਆਂ ਨੇ ਉਹਨਾਂ ਦੀ ਪਨੀਰੀ ਵੀਹ ਦਿਨਾਂ ਦੇ ਵਿੱਚ ਤਿਆਰ ਕਰਕੇ ਲਗਾਈ ਜਾਵੇ ਤਾਂ ਜ਼ਿਆਦਾ ਵਧੀਆ ਝਾੜ ਦਿੰਦੀ ਆ, ਤੇ ਜਿਹੜੀਆਂ ਲੌਂਗ ਡਿਊਰੇਸ਼ਨ ਨੇ ਉਹਨਾਂ ਨੂੰ ਪੱਚੀ ਦਿਨ ਜਾਂ ਮੈਕਸੀਮਮ ਤੀਹ ਦਿਨਾਂ ਦੇ ਵਿੱਚ ਤਿਆਰ ਕਰੀ ਜਾਵੇ ਤਾਂ ਜ਼ਿਆਦਾ ਵਧੀਆ ਝਾੜ ਦਿੰਦੀ ਆ। ਉਹਨਾਂ ਵਾਸਤੇ ਆਪਾਂ ਨੂੰ ਕੀ ਮੈਨੇਜਮੈਂਟ ਕਰਨਾ ਚਾਹੀਦਾ, ਕਿਵੇਂ ਪਨੀਰੀ ਦੀ ਬਿਜਾਂਦ ਕਰਨੀ ਚਾਹੀਦੀ ਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਣਾ ਸੰਘਿਆਂ ਵਾਲਾ। ਆਹ ਆਪਣੀ ਪਨੀਰੀ ਆ ਜੀ ਸੁਪਰੀਮ ਇੱਕ ਸੌ ਦਸ ਦੀ, ਜਿਹੜੀ ਕਿ ਆਪਾਂ ਨੇ ਪਾਣੀ ਦੇ ਵਿੱਚ ਬਾਰਾਂ ਤੇਰਾਂ ਘੰਟੇ ਭਿਉਣ ਤੋਂ ਬਾਅਦ ਛੱਤੀ ਘੰਟੇ ਬਾਹਰ ਕੱਢ ਕੇ ਬੋਰੀ 'ਚ ਪਾ ਕੇ ਰੱਖੀ ਹੈ। ਤੇ ਇਹਦੀ ਜਰਮੀਨੇਸ਼ਨ ਤੁਸੀਂ ਚੈੱਕ ਕਰ ਲਓ, ਤੁਹਾਨੂੰ ਕੈਮਰੇ ਦੇ ਵਿੱਚ ਆਰਾਮ ਨਾਲ ਦਿਖਦੀ ਹੋਊਗੀ ਵੀ ਢੰਗੂਰ ਆ ਜਿਹੜੀ ਬਹੁਤ ਜ਼ਿਆਦਾ ਵਧੀਆ ਵੱਜ ਚੁੱਕੇ ਨੇ। ਤੇ ਅੱਜ ਤਰੀਕ ਹੈਗੀ ਆ ਉਨੱਤੀ ਮਈ ਦੋ ਹਜ਼ਾਰ ਚੌਵੀ, ਤੇ ਇਹ ਪਨੀਰੀ ਬੀਜੀ ਦੀ ਆਪਾਂ ਨੇ ਜੀ ਸਤਾਈ ਮਈ ਦੋ ਹਜ਼ਾਰ ਚੌਵੀ ਨੂੰ। ਤੇ ਅੱਜ ਇਹ ਪਨੀਰੀ ਦੇ ਜਾਣੀ ਕਿ ਤੁਸੀਂ ਇਹ ਕਹਿ ਲਓ ਵੀ ਆਪਾਂ ਪਾਣੀ ਨਹੀਂ ਪਾਉਣਾ, ਜੇ ਪਾਵਾਂਗੇ ਸ਼ਾਮ ਨੂੰ ਪਾਵਾਂਗੇ। ਜਰਮੀਨੇਸ਼ਨ ਚੈੱਕ ਕਰ ਸਕਦੇ ਹੋ, ਪੂਰਾ ਇੱਕ ਇੱਕ ਦਾਣਾ ਉੱਗਰਿਆ ਹੋਇਆ, ਸਾਰੀ ਜਾਣੀ ਕਿ ਖੇਤ ਭਰਨ ਦੇ ਤਦਾਰ ਤੇ ਖੜਾ ਵੀ ਕੱਲ੍ਹ ਨੂੰ ਹੋ ਸਕਦਾ ਸਾਰਾ ਖੇਤ ਭਰ ਜਾਵੇ। ਤੇ ਉਹ ਤੁਹਾਨੂੰ ਪਹਿਲਾਂ ਦੱਸਤਾ। ਇੱਕ ਤਾਂ ਜੀ ਕਿਆਰੀਆਂ ਛੋਟੀਆਂ ਰੱਖਿਆ ਕਰੋ, ਲੰਬੀਆਂ ਰੱਖਿਆ ਕਰੋ। ਜੇ ਕਿਸੇ ਵੀਰ ਨੇ ਵੱਧ ਏਰੀਆ ਬੀਜਣਾ, ਪਹਿਲੀ ਗੱਲ ਤਾਂ ਸਟਾਰਟਿੰਗ ਪੁਆਇੰਟ ਤੁਸੀਂ ਇਹ ਯਾਦ ਰੱਖੋ, ਜੇ ਵੱਧ ਏਰੀਆ ਬੀਜਣਾ, ਅਸੀਂ ਤਾਂ ਬੀਜ ਤੀਹ ਕਿਲੋ ਬੀਜਿਆ, ਇਸ ਕਰਕੇ ਸਾਡੀ ਇਹ ਕਿਆਰੀ ਆਲੇ ਦੁਆਲੇ ਦੀ ਜੇ ਅਸੀਂ ਸਪਰੇਅ ਵਗੈਰਾ ਮਾਰੀਏ ਜਾਂ ਯੂਰੀਆ ਵਗੈਰਾ ਮਾਰੀਏ, ਵਿਚਕਾਰ ਤੱਕ ਜਾ ਜਾਂਦਾ। ਤੇ ਜੇ ਕਿਸੇ ਵੀਰ ਨੇ ਵੱਧ ਏਰੀਆ ਬੀਜਣਾ ਜਾਂ ਤੁਸੀਂ ਇਹ ਕਹਿ ਲਓ ਵੀ ਵੱਧ ਬੀਜ ਬੀਜਣਾ, ਤਾਂ ਉਹ ਕਿਆਰੀ ਲੰਬੀ ਰੱਖੇ ਤੇ ਪਤਲੀ ਰੱਖੇ। ਉਹਦੇ ਨਾਲ ਤੁਹਾਨੂੰ ਆਲੇ ਦੁਆਲੇ ਵਿੱਚ, ਕਿਉਂਕਿ ਵਿੱਚ ਤਾਂ ਇਹ ਖੇਤ ਦੇ ਹੁਣ ਵੜਿਆ ਨਹੀਂ ਜਾਣਾ, ਜੇ ਵੜਾਂਗੇ ਵਿੱਚ ਇਹ ਪਨੀਰੀ ਖਰਾਬ ਹੋਊਗੀ ਪੈੜਾਂ ਵਾਲੇ ਥਾਵੇਂ, ਵੀ ਉਹ ਤੁਹਾਨੂੰ ਆਲੇ ਦੁਆਲੇ ਦੀ ਪਾਉਣ ਦੇ ਵਿੱਚ ਆਸਾਨੀ ਹੋਵੇ। ਕੋਈ ਵੀ ਮਟੀਰੀਅਲ ਪਾਉਣਾ ਪਾਉਣਾ ਕੀ ਕੀ ਆ, ਪਹਿਲਾਂ ਤਾਂ ਜੀ ਬਿਜਾਈ ਟਾਈਮ ਡੀ ਏ ਪੀ ਜ਼ਰੂਰ ਪਾਓ। ਤੇ ਵਿੱਚ ਬੰਦੇ ਕਹਿੰਦੇ ਨੇ ਵੀ ਸਲਫਰ ਆਹ ਸੁਪਰ ਪਾ ਦਈਏ ਜਾਂ ਜਿਪਸਮ ਪਾ ਦਈਏ। ਸਾਨੂੰ ਜੀ ਡੀ ਏ ਪੀ ਤੋਂ ਬਿਨਾਂ ਰਿਜ਼ਲਟ ਹੋਰ ਕਿਸੇ ਚੀਜ਼ ਦਾ ਨਹੀਂ ਲੱਗਿਆ ਵਧੀਆ। ਡੀ ਏ ਪੀ ਪਾਉਣੇ ਆ ਦਸ ਕਿੱਲੋ ਦੇ ਨੇੜੇ ਤੇੜੇ ਕਨਾਲ ਦੇ ਵਿੱਚ, ਏਕੜ ਦੇ ਵਿੱਚ ਬਾਰਾਂ ਕਿੱਲੋ ਵੀ ਪਾ ਦਿੰਦੇ ਆ ਕਨਾਲ ਦਾ, ਯਾਨੀ ਕਿ ਦਸ ਤੋਂ ਬਾਰਾਂ ਕਿੱਲੋ ਕਨਾਲ ਦਾ ਇਹ ਪਾਓ। ਤੇ ਜੇ ਕਨਾਲ ਜਗ੍ਹਾ ਮੰਨ ਲਓ ਇੱਕ ਕਨਾਲ ਦੀ ਇਹ ਗੱਲ ਕਰਦੇ ਹਾਂ ਆਪਾਂ, ਬਾਰਾਂ ਬਿਸਵਿਆਂ ਦਾ ਕਨਾਲ ਹੁੰਦਾ। ਜੇ ਕਿਸੇ ਏਰੀਏ ਦੇ ਵਿੱਚ ਬਿਸਵੇ ਚੱਲਦੇ ਨੇ, ਵਿੱਘੇ ਬਿਸਵੇ ਚੱਲਦੇ ਨੇ, ਤਾਂ ਬਾਰਾਂ ਬਿਸਵਿਆਂ ਦਾ ਇੱਕ ਕਨਾਲ ਹੁੰਦਾ। ਇੱਕ ਕਨਾਲ ਦੇ ਵਿੱਚ ਦਸ ਤੋਂ ਬਾਰਾਂ ਕਿੱਲੋ ਡੀ ਏ ਪੀ ਪਾਓ। ਅਤੇ ਜੇ ਮੋਟਾ ਯੂਰੀਆ ਮਿਲ ਸਕਦਾ ਤਾਂ ਬਹੁਤਾ ਵਧੀਆ, ਜੇ ਨਹੀਂ ਮਿਲਦਾ ਬਰੀਕ ਯੂਰੀਆ, ਤਾਂ ਬਰੀਕ ਯੂਰੀਏ ਦੀ ਥੋੜ੍ਹੀ ਜਿਹੀ ਡੋਜ਼ ਵੱਧ ਪਾਉਣੀ ਪੈਂਦੀ ਆ, ਮੋਟੇ ਦੀ ਘੱਟ ਪਾਉਣੀ ਪੈਂਦੀ ਆ। ਤਿੰਨ ਕੁ ਕਿੱਲੋ ਤੁਸੀਂ ਉਹ ਪਾਓ, ਮੰਨ ਲਓ ਯੂਰੀਆ ਪਾਓ, ਤਿੰਨ ਤੋਂ ਚਾਰ ਕਿੱਲੋ, ਪੰਜ ਕਿੱਲੋ ਤੱਕ ਵੀ ਪਾ ਸਕਦੇ ਹੋ। ਅਤੇ ਜਿਹੜਾ ਮੋਟਾ ਯੂਰੀਆ ਉਹ ਤੁਸੀਂ ਮੰਨ ਲਓ ਜੇ ਚਾਰ ਕਿੱਲੋ ਪਾਉਣੇ ਹੋ ਤਾਂ ਬਰੀਕ ਯੂਰੀਆ ਤੁਹਾਨੂੰ ਪੰਜ ਕਿੱਲੋ ਪਾਉਣਾ ਪਊਗਾ। ਇਹ ਨਾਲ ਬਿਜਾਈ ਦੇ ਟਾਈਮ ਪਾ ਦਿਓ, ਚਾਹੇ ਚਾਹੇ ਤੁਸੀਂ ਪਹਿਲਾਂ ਪਾ ਸਕਦੇ ਹੋ। ਅਤੇ ਇੱਕ ਟਰੈਕਟਰ ਨਾਲ ਕੱਦੂ ਨਹੀਂ ਕਰਨਾ ਹੈਗਾ, ਹਲਕਾ ਕੋਈ ਸੁਹਾਗਾ ਜਿਹਾ ਹੋਵੇ ਜਾਂ ਕੋਈ ਤੁਹਾਡੇ ਲਵੇ ਫੌੜਾ ਹੋਵੇ, ਉਹ ਕੱਦੂ ਜਿਹਾ ਜ਼ਰੂਰ ਕਰੋ, ਜਿਵੇਂ ਆਹ ਸਾਡਾ ਕਰਿਆ ਹੋਇਆ। ਇਹ ਕੱਦੂ ਜਿਹਾ ਕਰਨ ਤੋਂ ਬਾਅਦ ਫੇਰ ਤੁਸੀਂ ਪਨੀਰੀ ਬੀਜੋ। ਆਹ ਸਾਡੀ ਆਲੇ ਦੁਆਲੇ ਪਰਾਲੀ ਦੇ ਕਰਕੇ ਪਨੀਰੀ ਥੱਲੇ ਦਬ ਗਈ। ਇਹ ਅੱਜ ਸ਼ਾਮ ਨੂੰ ਪਾਣੀ ਭਰਾਂਗੇ, ਪਰਾਲੀ ਤੈਰਨ ਲੱਗ ਜੂਗੀ ਅਤੇ ਇਹਨੂੰ ਤੰਗਲੀ ਨਾਲ ਕੱਢ ਦਾਂਗੇ। ਅਤੇ ਇਹ ਚੀਜ਼ਾਂ ਹੋ ਗਈਆਂ ਜੀ ਬਿਜਾਈ ਦੇ ਟਾਈਮ। ਅਤੇ ਉਸ ਤੋਂ ਬਾਅਦ ਜਿਵੇਂ ਮੰਨ ਲਓ ਅਸੀਂ ਨੇ ਹੁਣ ਇਹ ਬੀਜੀ ਹੈ ਜੀ ਸਤਾਈ ਤਰੀਕ ਨੂੰ ਪਨੀਰੀ, ਅੱਜ ਉਨੱਤੀ ਤਰੀਕ ਹੈ, ਕੱਲ੍ਹ ਨੂੰ ਤੀਹ ਹੋ ਜੂ, ਇਕੱਤੀ ਹੋ ਜੂਗੀ, ਚਾਰ ਦਿਨਾਂ ਬਾਅਦ। ਇਹ ਯਾਦ ਰੱਖੋ ਵੀ ਮੰਨ ਲਓ ਤੁਸੀਂ ਚਾਰ ਦਿਨਾਂ ਬਾਅਦ ਪਹਿਲੀ ਯੂਰੀਏ ਦੀ ਕਿਸ਼ਤ ਦੇ ਦੇਣੀ ਆ। ਯੂਰੀਏ ਦੀ ਕਿੰਨੀ ਕਿਸ਼ਤ ਦੇਣੀ ਆ? ਪਾਈਆ ਬਿਸਵੇ ਦੀ, ਅੱਧਾ ਕਿੱਲੋ ਵੀ ਨਹੀਂ ਦੇਣੀ ਹੈਗੀ ਬਿਸਵੇ ਦੀ, ਪਾਈਆ ਬਿਸਵੇ ਦੀ ਦੇਣੀ ਆ। ਮੰਨ ਲਓ ਬਾਰਾਂ ਬਿਸਵਿਆਂ ਦੇ ਵਿੱਚ, ਮੰਨ ਲਓ ਇੱਕ ਕਨਾਲ ਦੇ ਵਿੱਚ ਤਿੰਨ ਕਿੱਲੋ ਯੂਰੀਆ ਦੇਣਾ ਜੀ ਤੁਸੀਂ ਨੇ ਚਾਰ ਦਿਨਾਂ ਬਾਅਦ। ਉਸ ਤੋਂ ਦੋ ਦੋ ਦਿਨਾਂ ਬਾਅਦ, ਅਠਤਾਲੀ ਅਠਤਾਲੀ ਘੰਟਿਆਂ ਬਾਅਦ ਉਹ ਤਿੰਨ ਤਿੰਨ ਕਿੱਲੋ ਦੇਈ ਜਾਣਾ ਰੈਗੂਲਰ ਤੁਸੀਂ ਨੇ, ਜਿੰਨਾ ਚਿਰ ਪਨੀਰੀ ਪੂਰੀ ਤੁਹਾਨੂੰ ਡਾਰਕ ਨਹੀਂ ਹੁੰਦੀ। ਇਹ ਪੁਆਇੰਟ ਯਾਦ ਰੱਖੋ। ਅਤੇ ਡੀ ਏ ਪੀ ਤੁਸੀਂ ਨੇ ਬਿਜਾਈ ਟਾਈਮ ਪਾਤਾ ਅਤੇ ਪੰਜ ਸੱਤ ਦਿਨਾਂ ਬਾਅਦ, ਦਸ ਦਿਨਾਂ ਦੇ ਵਿੱਚ ਵਿੱਚ, ਯਾਨੀ ਕਿ ਸੱਤ ਕੁ ਦਿਨਾਂ ਤੋਂ ਲਾ ਲਓ ਤੁਸੀਂ ਐਸਟੀਮੇਟ, ਅਪਰੋਕਸੀਮੇਟਲੀ ਟਾਈਮ ਹੁੰਦਾ ਇਹ, ਸੱਤ ਕੁ ਦਿਨਾਂ ਤੋਂ ਲੈ ਕੇ ਦਸ ਦਿਨਾਂ ਦੇ ਵਿੱਚ ਵਿੱਚ ਜਿੰਕ ਪਾਓ, ਬਾਰਾਂ ਵਿਸਵਿਆਂ ਨੂੰ ਦੋ ਕਿੱਲੋ ਇਹ ਜਿੰਕ ਪਾਓ ਤੇਤੀ ਪਰਸੈਂਟ ਵਾਲਾ, ਦਾਣੇਦਾਰ ਮਲਟੀਪਲੈਕਸ ਕੰਪਨੀ ਦਾ ਮਿਲਦਾ ਮਾਰਕੀਟ ਦੇ ਵਿੱਚ। ਜੇ ਉਹ ਮਿਲ ਜਾਵੇ ਬਹੁਤ ਵਧੀਆ ਗੱਲ ਆ, ਜੇ ਨਹੀਂ ਮਿਲਦਾ ਤੁਸੀਂ ਪਾਊਡਰ ਵਾਲਾ ਵੀ ਪਾ ਸਕਦੇ ਹੋ। ਅਤੇ ਜੇ ਪਾਊਡਰ ਵਾਲਾ ਜਿੰਕ ਪਾਉਣਾ ਤਾਂ ਯੂਰੀਏ ਦੇ ਨਾਲ ਸਰ੍ਹੋਂ ਦਾ ਤੇਲ ਲਾ ਕੇ ਫੇਰ ਮਿਕਸ ਕਰਨਾ, ਪਾਣੀ ਲਾ ਕੇ ਨਹੀਂ ਮਿਕਸ ਕਰਨਾ। ਜੇ ਦਾਣੇਦਾਰ ਮਿਲ ਜਾਵੇ ਤਾਂ ਬਾਹਲਾ ਵਧੀਆ, ਉਹਨੂੰ ਡਾਇਰੈਕਟ ਐਜ it is ਤੁਸੀਂ ਛਿੱਟਾ ਮਾਰ ਸਕਦੇ ਹੋ। ਅਤੇ ਉਸ ਤੋਂ ਬਾਅਦ ਸਪਰੇਹਾਂ ਦੀ ਗੱਲ ਕਰੀਏ ਤਾਂ ਇੱਕ ਜਿੰਕ ਦੀ, ਇੱਕ ਲੋਹੇ ਦੀ, ਬਸ ਇਹ ਸਪਰੇਹਾਂ ਕਰਨੀਆਂ ਨੇ। ਜਿਹੜਾ ਚਲੇਟਡ ਜਿੰਕ ਆ ਬਾਰਾਂ ਪਰਸੈਂਟ ਵਾਲਾ ਇਹ ਲੈਣਾ ਅਤੇ ਚਲੇਟਡ ਲੋਹਾ ਲੈਣਾ, ਜਿਹੜਾ ਆਪਣਾ ਮਿੱਟੀ ਰੰਗਾ ਜਿਹਾ ਹੁੰਦਾ ਜਾਂ ਤਾਂਬੇ ਰੰਗਾ ਜਿਹਾ ਹੁੰਦਾ। ਇਹਦਾ ਸਪਰੇਆਂ ਕਰਨੀਆਂ ਨੇ ਸੱਤਰ ਤੋਂ ਪਝੱਤਰ ਗ੍ਰਾਮ ਚਲੇਟਡ ਲੋਹਾ, ਪੰਜਾਹ ਗ੍ਰਾਮ ਚਲੇਟਡ ਜਿੰਕ ਬਾਰਾਂ ਪਰਸੈਂਟ ਵਾਲਾ। ਇਹ ਤੁਸੀਂ ਨੇ ਪਾਣੀ ਦੇ ਵਿੱਚ ਪਾਉਣਾ ਪੱਚੀ ਲੀਟਰ ਵਾਲਾ ਜਿਹੜਾ ਆਪਣਾ ਪੰਪ ਸਪਰੇਅ ਵਾਲਾ ਹੁੰਦਾ, ਪੈਟਰੋਲ ਵਾਲਾ, ਇੰਜਣ ਵਾਲਾ, ਉਹਦੇ ਵਿੱਚ ਪਾ ਕੇ ਬਾਰਾਂ ਵਿਸਵਿਆਂ ਦੇ ਉੱਤੇ ਸਪਰੇਅ ਕਰਦੇ ਰਹੋ। ਤਿੰਨ ਤਿੰਨ ਚਾਰ ਚਾਰ ਦਿਨਾਂ ਦੇ ਵਕਫੇ ਦੇ ਉੱਤੇ ਕਰਦੇ ਰਹੋ। ਬਾ ਪਨੀਰੀ ਜਿਹੜੀ ਪੂਸਾ ਚੁਤਾਲੀ ਜਾਂ ਲੌਂਗ ਡਰੇਸ਼ਨ ਹੋਰ ਵੈਰਾਈਟੀਆਂ ਨੇ, ਇਹ ਪੱਚੀ ਤੋਂ ਤੀਹ ਦਿਨਾਂ ਦੇ ਵਿੱਚ ਪਨੀਰੀ ਤੁਹਾਡੀ ਤਿਆਰ ਹੋਊਗੀ। ਅਤੇ ਦੂਸਰੀ ਪਨੀਰੀ ਆ ਜਿਹੜੀ ਆਪਣੀ ਜਿਹੜੀ ਪੀ ਆਰ ਇੱਕ ਸੌ ਛੱਬੀ ਵਗੈਰਾ ਹੋਈ, ਇਹ ਵੀਹ ਦਿਨਾਂ ਦੇ ਵਿੱਚ ਪਨੀਰੀ ਆਰਾਮ ਨਾਲ ਤਿਆਰ ਹੋ ਜਾਂਦੀ ਆ। ਪੀ ਆਰ ਇੱਕ ਸੌ ਛੱਬੀ 'ਤੇ ਥੋੜ੍ਹਾ ਹੋਰ ਧਿਆਨ ਦਿੰਦਾ, ਇਹਦਾ ਤਿੰਨ ਦਿਨਾਂ ਤੋਂ ਯੂਰੀਆ ਸਟਾਰਟ ਕਰ ਦਿਓ। ਤਿੰਨ ਦਿਨਾਂ 'ਤੇ, ਪੰਜ ਦਿਨਾਂ 'ਤੇ, ਸੱਤ ਦਿਨਾਂ 'ਤੇ, ਨੌ ਦਿਨਾਂ 'ਤੇ ਬਸ ਪਾਉਂਦੇ ਰਹੋ ਥੋੜ੍ਹਾ ਥੋੜ੍ਹਾ, ਬਸ ਉਹੀ ਢਾਈ ਤੋਂ ਤਿੰਨ ਕਿੱਲੋ ਬਾਰਾਂ ਵਿਸਵਿਆਂ ਦੇ ਵਿੱਚ ਇੱਕ ਕਨਾਲ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫੋਨ ਨੰਬਰ ਉਹੀ ਹੈ ਜੀ ਅਠਾਨਵੇਂ ਸੱਤ ਸਤਾਈ ਬਾਹਠ ਨੌ ਇਕਵੰਜਾ, ਅਤੇ WhatsApp group doctor ਖੇਤੀ, ਉਹਦਾ ਲਿੰਕ ਡਿਸਕ੍ਰਿਪਸ਼ਨ 'ਚ ਦੇਵਾਂਗੇ ਜੇ ਕਿਸੇ ਵੀਰ ਨੇ ਜੁਆਇਨ ਕਰਨਾ। ਅਤੇ ਜੇ ਫੋਨ WhatsApp ਦੇ ਉੱਤੇ ਰਿਪਲਾਈ ਜ਼ਰੂਰ ਦੇਵਾਂਗੇ ਜੇ ਮੈਸੇਜ ਕਰਨਾ, ਅਠਾਨਵੇਂ ਸੱਤ ਸਤਾਈ ਬਾਹਠ ਨੌ ਇਕਵੰਜਾ। ਹੋਰ ਕਿਸੇ ਵੀਰ ਦਾ ਕਮੈਂਟ ਬਾਕਸ ਦੇ ਵਿੱਚ ਸਵਾਲ ਹੋਇਆ ਤਾਂ ਉਹਦਾ ਜਵਾਬ ਵੀ ਜ਼ਰੂਰ ਦੇਵਾਂਗੇ। ਅਤੇ ਪਨੀਰੀ ਛੇਤੀ ਤਿਆਰ ਕਰਨ ਬਾਰੇ ਅੱਜ ਦੀ ਵੀਡੀਓ ਇਹੀ ਆ। ਪੀਲਾਪਣ ਪਨੀਰੀ 'ਤੇ ਆਉਂਦਾ ਹੀ ਨਹੀਂ ਆਪਣੀ ਇਹ ਮੈਥਡਾਂ ਦੇ ਨਾਲ, ਜਿਵੇਂ ਬਾਅਦ 'ਚੋਂ ਪੀਲਾਪਣ ਦਾ ਇਲਾਜ ਕਰਨ ਵਾਸਤੇ ਯੂਟਿਊਬਰ ਦੱਸੀ ਜਾਂਦੇ ਨੇ, ਆਪਣੇ ਮੈਥਡ ਨਾਲ ਆਉਂਦੇ ਹੀ ਨਹੀਂ।